ਹਾਂਜੀ, 16 ਜੁਲਾਈ, ਸਾਵਣ ਦਾ ਮਹੀਨਾ ਤੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਹਾਂਜੀ, ਆਮ ਦਿਨਾਂ ਵਾਂਗ ਹੀ ਜੋ ਬਾਜ਼ਾਰ ਨੇ ਉਹ ਖੁੱਲੇ ਹੋਏ ਨੇ, ਤਕਰੀਬਨ ਪਾਣੀ ਸਾਰੇ ਪਾਸੋਂ ਨਿਕਲ ਚੁੱਕਿਆ ਹੈ। ਹਾਂਜੀ, ਆ ਗਈ ਜੀ ਸਪੋਰਟਸ ਮਾਰਕੀਟ ਬਠਿੰਡਾ ਦੀ ਤੇ ਇੱਧਰ ਆ ਗਿਆ ਜੀ ਧੋਬੀ ਬਾਜ਼ਾਰ। ਧੋਬੀ ਬਾਜ਼ਾਰ ਦੀਆਂ ਸਾਰੀਆਂ ਦੁਕਾਨਾਂ ਤਕਰੀਬਨ ਖੁੱਲ ਚੁੱਕੀਆਂ ਨੇ ਜੀ। ਅੱਜ ਸਾਵਣ ਮਹੀਨੇ, ਸਾਉਣ ਮਹੀਨੇ ਦੀ ਸੰਗਰਾਂਦ ਹੈ ਜੀ ਤੇ ਗੁਰੂ ਘਰਾਂ ਦੇ ਦਰਸ਼ਨ ਆਪਦੇ ਬੱਚਿਆਂ ਸਮੇਤ, ਆਪਦੇ ਪਰਿਵਾਰ ਸਮੇਤ ਜ਼ਰੂਰ ਕਰੋ ਤੇ ਗੁਰੂ ਘਰ ਵੀ ਜ਼ਰੂਰ ਜਾਣਾ ਚਾਹੀਦਾ ਹੈ, ਆਪਦਾ ਸਮਾਂ ਕੱਢ ਕੇ ਜਾਇਆ ਕਰੋ। ਤੇ ਸੰਗਤ ਦਾ ਰਸ਼ ਬਹੁਤ ਘੱਟ ਦੇਖਣ ਨੂੰ ਮਿਲਿਆ ਕਿਉਂਕਿ ਮੌਸਮ ਅਜੇ ਇੱਕੋ ਦਮ ਕਰਵਟ ਜਿਹੀ ਲੈ ਰਿਹਾ ਹੈ। ਕੱਲ੍ਹ ਵੀ ਕਾਫੀ ਬਾਰਿਸ਼ ਹੋ ਰਹੀ ਸੀ, ਅੱਜ ਵੀ ਸਵੇਰੇ ਬਹੁਤ ਮੀਂਹ ਪੈ ਕੇ ਹਟਿਆ ਬਠਿੰਡਾ ਦੇ ਵਿੱਚ। 3 ਦਿਨ ਹੋ ਗਏ ਤਕਰੀਬਨ ਮੀਂਹ ਪੈਂਦੇ ਨੂੰ। ਤੇ ਆਓ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਦਰਬਾਰ ਸਾਹਿਬ ਦੇ ਤੇ ਸੰਗਤਾਂ ਦੇ ਦਰਸ਼ਨ ਕਰੋ।
ਚਰਨ ਭਰ ਕੇ ਡੋਲੇ ਨੈਣ ਕਟੋਰੇ ਦੋ, ਭੋਜਨ ਦਿੱਤਾ ਭਿੱਜਣ ਮਿਲਦਾ ਪੂਰਾ ਤੂੰ। ਅਗਨ ਪ੍ਰੀਖਿਆ ਦੇ ਵਿੱਚ ਉਤਰਿਆ ਪੂਰਾ ਤੂੰ, ਅਗਨ ਪ੍ਰੀਖਿਆ ਦੇ ਵਿੱਚ ਉਤਰਿਆ ਪੂਰਾ ਤੂੰ।